ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਦੁੱਧ ਵਾਲੀਆਂ ਮਿੱਠੀਆਂ ਸੇਵੀਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸੇਵੀਆਂ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀਆਂ ਹਨ। ਇੱਧਰ ਮੈਂ ਸੇਵੀਆਂ ਬਣਾਉਣ ਲਈ ਇੱਕ ਕੌਲੀ ਸੇਵੀਆਂ ਦੀ ਲੈ ਲਈ ਸੀ। ਮੈਂ ਭੁੱਜੀਆਂ ਹੋਈਆਂ ਮੈਦੇ ਤੇ ਸੂਜੀ ਵਾਲੀਆਂ ਸੇਵੀਆਂ ਲਈਆਂ ਹਨ। ਤੁਸੀਂ ਆਟੇ ਦੀਆਂ ਸੇਵੀਆਂ ਜਾਂ ਕੋਈ ਵੀ ਸੇਵੀਆਂ ਲੈ ਸਕਦੇ ਹੋ। ਅੱਧੀ ਕੌਲੀ ਮੈਂ ਚੀਨੀ ਦੀ ਲੈ ਲਈ। ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲੈ ਲਏ, ਬਦਾਮ ਅਤੇ ਕਾਜੂ। ਇਹ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਇਸ ਤੋਂ ਵੀ ਸੇਵੀਆਂ ਬਣਾ ਸਕਦੇ ਹੋ। ਹੁਣ ਗੈਸ 'ਤੇ ਮੈਂ ਪੈਨ ਰੱਖ ਦਿੱਤਾ ਸੀ। ਇਸ ਵਿੱਚ ਮੈਂ ਤਿੰਨ ਗਲਾਸ ਦੁੱਧ ਦੇ ਪਾ ਦਿੱਤੇ ਸੀ। ਦੁੱਧ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਦੁੱਧ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਲੱਗ ਗਈ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ। ਹੁਣ ਇਸ ਵਿੱਚ ਸੇਵੀਆਂ ਪਾ ਦੇਵਾਂਗੇ। ਮੈਂ ਇੱਕ ਕੌਲੀ ਸੇਵੀਆਂ ਦੀ ਲਈ ਸੀ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਸੇਵੀਆਂ ਲੈ ਸਕਦੇ ਹੋ। ਸੇਵੀਆਂ ਨੂੰ ਚੰਗੀ ਤਰ੍ਹਾਂ ਦੁੱਧ ਵਿੱਚ ਮਿਲਾ ਲਵਾਂਗੇ, ਚੰਗੀ ਤਰ੍ਹਾਂ ਇਸ ਨੂੰ ਉਬਾਲੀ ਆਉਣ ਦੇਵਾਂਗੇ। ਗੈਸ ਦੀ ਫਲੇਮ ਹਾਲੇ ਮੈਂ ਲੋ ਹੀ ਰੱਖੀ ਆ। ਹੁਣ ਦੁੱਧ ਨੂੰ ਉਬਾਲੀ ਆਉਣ ਲੱਗ ਗਈ। ਹੁਣ ਮੈਂ ਇਸ ਵਿੱਚ ਚੀਨੀ ਪਾ ਦੇਵਾਂਗੀ। ਚੀਨੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਮੈਂ ਅੱਧੀ ਕੌਲੀ ਚੀਨੀ ਦੀ ਲਈ ਸੀ, ਉਸ ਵਿੱਚੋਂ ਮੈਂ ਇੱਕ ਦੋ ਚਮਚ ਰੱਖ ਲਏ ਕਿਉਂਕਿ ਇਹ ਮੋਟੀ ਚੀਨੀ ਸੀ। ਹੁਣ ਚੀਨੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ ਸੇਵੀਆਂ ਅਤੇ ਦੁੱਧ ਵਿੱਚ। ਹੁਣ ਇਸ ਨੂੰ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਪੱਕਣ ਦੇਵਾਂਗੇ। ਢੱਕਣ ਮੈਂ ਇਸ ਦਾ ਊਣਾ ਹੀ ਰੱਖਿਆ ਤਾਂ ਜੋ ਦੁੱਧ ਨਾ ਉੱਬਲ ਜਾਵੇ। ਹੁਣ ਸੱਤ ਅੱਠ ਮਿੰਟ ਹੋ ਗਏ ਸੀ ਸੇਵੀਆਂ ਨੂੰ ਪੱਕਦਿਆਂ ਨੂੰ। ਸੇਵੀਆਂ ਆਪਣੀਆਂ ਚੰਗੀ ਤਰ੍ਹਾਂ ਫੁੱਲ ਵੀ ਗਈਆਂ, ਦੁੱਧ ਵੀ ਆਪਣਾ ਗਾੜਾ ਹੋ ਗਿਆ। ਹੁਣ ਮੈਂ ਸੇਵੀਆਂ ਨੂੰ ਥੋੜ੍ਹਾ ਜਿਹਾ ਚੈੱਕ ਕਰ ਲਵਾਂਗੇ ਕਿਉਂਕਿ ਮੈਦੇ ਦੀਆਂ ਸੇਵੀਆਂ ਥੋੜ੍ਹਾ ਜਿਹਾ ਪੱਕਣ ਵਿੱਚ ਟਾਈਮ ਲੈਂਦੀਆਂ ਹਨ। ਹਾਲੇ ਸੇਵੀਆਂ ਥੋੜ੍ਹੀਆਂ ਜਿਹੀਆਂ ਆਪਣੀਆਂ ਕੱਚੀਆਂ ਹਨ। ਇਸ ਨੂੰ ਮੈਂ ਦੋ ਕੁ ਮਿੰਟ ਢੱਕ ਕੇ ਫਿਰ ਤੋਂ ਪਕਾ ਲਵਾਂਗੇ। ਹੁਣ ਸੇਵੀਆਂ ਨੂੰ ਪੱਕਦੀ ਨੂੰ ਦੋ ਤਿੰਨ ਮਿੰਟ ਦੁਬਾਰਾ ਤੋਂ ਫਿਰ ਹੋ ਗਏ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਸੇਵੀਆਂ ਆਪਣੀਆਂ ਹੁਣ ਚੰਗੀ ਤਰ੍ਹਾਂ ਫੁੱਲ ਗਈਆਂ, ਦੁੱਧ ਵੀ ਆਪਣਾ ਗਾੜਾ ਹੋ ਗਿਆ। ਹੁਣ ਇਸ ਵਿੱਚ ਮੈਂ ਡਰਾਈ ਫਰੂਟ ਐਡ ਕਰ ਦੇਵਾਂਗੇ। ਡਰਾਈ ਫਰੂਟ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਇਸ ਤੋਂ ਵੀ ਸੇਵੀਆਂ ਬਣਾ ਸਕਦੇ ਹੋ। ਮੇਰੇ ਬੱਚਿਆਂ ਨੂੰ ਡਰਾਈ ਫਰੂਟ ਪਸੰਦ ਨੇ, ਇਸ ਲਈ ਮੈਂ ਇਸ ਵਿੱਚ ਡਰਾਈ ਫਰੂਟ ਐਡ ਕਰੇ ਨੇ। ਹੁਣ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਗੈਸ ਦੀ ਫਲੇਮ ਮੈਂ ਬੰਦ ਕਰ ਦੇਵਾਂਗੀ। ਸੇਵੀਆਂ ਨੂੰ ਮੈਂ ਸਰਵ ਕਰ ਲਵਾਂਗੀ। ਸੇਵੀਆਂ ਨੂੰ ਮੈਂ ਡੋਂਗੇ ਵਿੱਚ ਸਰਵ ਕਰ ਲਿਆ ਸੀ। ਉੱਪਰੋਂ ਮੈਂ ਥੋੜ੍ਹਾ ਜਿਹਾ ਇਸ ਨੂੰ ਡੈਕੋਰੇਟ ਕਰ ਦਿੱਤਾ ਤਾਂ ਜੋ ਦੇਖਣ ਵਿੱਚ ਸੇਵੀਆਂ ਆਪਣੀਆਂ ਵਧੀਆ ਲੱਗਣ। ਸੇਵੀਆਂ ਆਪਣੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਸੀ। ਜੇਕਰ ਤੁਹਾਨੂੰ ਮੇਰੇ ਦੁੱਧ ਵਾਲੀਆਂ ਮਿੱਠੀਆਂ ਸੇਵੀਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।